ਗਨੀਵ ਕੌਰ ਮਜੀਠੀਆ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ, ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ। ਗਨੀਵ ਕੌਰ ਮਜੀਠੀਆ ਨੂੰ ਸੰਮਨ ਵੀ ਜਾਰੀ ਹੋਏ ਸੀਗੇ, ਉਹਨਾਂ ਸੰਮਨਾਂ ਦੇ ਆਧਾਰ ਦੇ ਉੱਤੇ ਉਹਨਾਂ ਸੰਮਨਾਂ ਦੇ ਖਿਲਾਫ ਪਟੀਸ਼ਨ ਦਾਇਰ ਕੀਤੀ ਗਈ ਹੈ। ਔਰ ਉਹ ਪਟੀਸ਼ਨ ਹੈ ਕੀ ਅਸਲ ਦੇ ਵਿੱਚ, ਕੁਝ ਹੋਰ ਸਵਾਲ ਇਹਨਾਂ ਦੇ ਉੱਤੇ ਅੱਜ ਫੋਕਸ ਕਰਾਂਗੇ, ਇਹਨਾਂ ਨੂੰ ਡਿਸਕਸ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਗਨੀਵ ਕੌਰ ਮਜੀਠੀਆ ਹਾਈ ਕੋਰਟ ਪਹੁੰਚ ਗਏ ਹੈ। ਪਹਿਲਾਂ ਤਾਂ ਆਪਾਂ ਇਹੀ ਗੱਲ ਕਰੀਏ ਕਿ ਜਿਹੜੀ ਪਟੀਸ਼ਨ ਦਾਇਰ ਕੀਤੀ ਗਈ ਹੈ, ਉਹ ਉਹਦਾ ਮੂਲ ਆਧਾਰ ਕੀ ਹੈ, ਉਹ ਪਟੀਸ਼ਨ ਕੀ ਹੈ?
ਦੇਖੋ ਸਾਹਿਬ ਸਿੰਘ ਜੀ, ਜਿਹੜੀ ਜਾਂਚ bikram majithia ਦੇ ਖਿਲਾਫ ਚੱਲ ਰਹੀ ਹੈ ਆਮਦਨ ਤੋਂ ਵੱਧ ਜਾਇਦਾਦ ਦੀ, ਜਿਹਨੂੰ ਅਸੀਂ ਅੰਗਰੇਜ਼ੀ ਦੇ ਵਿੱਚ ਡੀ ਏ ਦਾ ਕੇਸ ਕਹਿੰਦੇ ਹਾਂ, ਉਹਦੀ ਤਫਤੀਸ਼ ਦੇ ਦੌਰਾਨ ਇਹ ਫੈਕਟ ਨਿਕਲ ਕੇ ਸਾਹਮਣੇ ਆਏ ਕਿ ਗਨੀਵ ਕੌਰ ਮਜੀਠੀਆ ਨੂੰ ਇਹਦੇ ਖਾਤੇ ਦੇ ਵਿੱਚ ਪੈਸਾ ਆਇਆ ਸੀ ਔਰ ਉਹ ਪੈਸਾ ਵਾਇਆ ਸਤਿਆਜੀਤ ਸਿੰਘ ਮਜੀਠੀਆ, ਜਿਹੜੇ ਇਹਨਾਂ ਦੇ ਸਹੁਰਾ ਸਾਹਿਬ ਨੇ, ਉਹਨਾਂ ਦੇ ਥਰੂ ਆਇਆ ਸੀ। ਲੇਕਿਨ ਉਹ ਸਤਿਆਜੀਤ ਮਜੀਠੀਆ ਨੂੰ ਉਹ ਪੈਸਾ bikram majithia ਦੇ ਕੋਲੋਂ ਗਿਆ ਸੀ। ਮਤਲਬ ਇਹ ਵੀ ਹੈਰਾਨੀਜਨਕ ਤੱਥ ਹੈਗਾ ਕਿ ਇੱਕ ਹਸਬੈਂਡ ਨੇ ਆਪਣੀ ਤੀਵੀਂ ਨੂੰ ਪੈਸਾ ਦੇਣਾ ਹੈ ਤੇ ਉਹ ਆਪਣੇ ਫਾਦਰ ਰਾਹੀਂ ਘੁਮਾ ਕੇ ਦੇ ਰਿਹਾ, ਔਰ ਖਾਸ ਕਰਕੇ ਇਹ ਪੈਸਾ ਬਾਲਾਸਰ ਫਾਰਮ ਹਾਊਸ ਦੇ ਕੋਲ ਜਿਹੜੀ ਉੱਥੇ ਨੱਬੇ ਏਕੜ ਜਾਇਦਾਦ ਹੈ, ਉਹਦੀ ਉਹਦੇ ਵਿੱਚੋਂ ਇਹਨਾਂ ਨੂੰ ਮਿਲਿਆ ਸੀਗਾ। ਤੀਜਾ ਹਿੱਸਾ ਉਹਦੇ ਵਿੱਚ bikram majithia ਦਾ ਬੰਜਰ ਜ਼ਮੀਨ ਹੈ, ਉਹ ਬੰਜਰ ਜ਼ਮੀਨ ਤੋਂ ਇਹਨਾਂ ਨੂੰ ਰੈਵਨਿਊ ਕਲੈਕਟ ਹੋਇਆ। ਹੁਣ ਮੈਨੂੰ ਨਹੀਂ ਪਤਾ ਬੰਜਰ ਜ਼ਮੀਨ 'ਤੇ ਇਹਨਾਂ ਨੇ ਕੀ ਵਾਹੀ ਕੀਤੀ ਹੈ, ਕੀ ਉੱਥੇ ਇਹਨਾਂ ਨੇ ਪੱਠੇ ਬੀਜੇ ਨੇ, ਬਰਸੀਨ ਬੀਜੀ ਹੈ, ਬਾਜਰਾ ਬੀਜਿਆ, ਮੈਨੂੰ ਨਹੀਂ ਪਤਾ ਕਿਉਂਕਿ ਮੈਂ ਉਹਦਾ ਨਹੀਂ। ਲੇਕਿਨ ਉੱਥੋਂ ਜਿਹੜੀ ਆਮਦਨ ਹੋਈ ਬੰਜਰ ਜ਼ਮੀਨ ਤੋਂ, ਉਹ ਸਤਿਆਜੀਤ ਮਜੀਠੀਆ ਨੂੰ ਗਈ। ਸਤਿਆਜੀਤ ਮਜੀਠੀਆ ਨੇ ਅੱਗੇ ਉਹ ਪੈਸਾ ਗਨੀਵ ਕੌਰ ਮਜੀਠੀਆ ਨੂੰ ਦਿੱਤਾ ਤੇ ਇਹਦੀ ਜਾਂਚ ਜਿਹੜੀ ਆ ਉਹ ਚੱਲਦੀ ਪਈ ਆ। ਉਹਦੇ ਵਿੱਚ ਉਹਨਾਂ ਨੇ ਇਸੇ ਕਰਕੇ ਵਿਜੀਲੈਂਸ ਬਿਊਰੋ ਨੇ ਉਹਨਾਂ ਨੂੰ ਸੱਦਿਆ ਬਈ ਤੁਸੀਂ ਆ ਕੇ ਆਪਣਾ ਪੱਖ ਰੱਖੋ, ਬਈ ਇਹ ਪੈਸਾ ਤੁਹਾਨੂੰ ਦਿੱਤਾ ਗਿਆ ਸੀਗਾ, ਇਹ ਪੈਸਾ ਕਿਉਂ ਦਿੱਤਾ ਗਿਆ ਸੀਗਾ। ਤੇ ਉਹਦੇ ਵਿੱਚ ਉਹਨਾਂ ਨੇ ਪੱਖ ਰੱਖਣਾ, ਲੇਕਿਨ ਉਹ ਪੱਖ ਰੱਖਣ ਤੋਂ ਪਹਿਲਾਂ ਹੀ ਉਹ ਹਾਈ ਕੋਰਟ ਚਲੇ ਗਏ ਨੇ ਕਿ ਮੈਂ ਇਹ ਸੰਮਣ ਮੈਨੂੰ ਗਲਤ ਹੋਏ ਆ, ਸੰਮਣ ਮੈਨੂੰ ਨਹੀਂ ਹੋਣੇ ਚਾਹੀਦੇ। ਉਹ ਹਾਈ ਕੋਰਟ ਨੇ ਹੁਣ ਨੋਟਿਸ ਜਿਹੜਾ ਉਹ ਪੰਜਾਬ ਸਰਕਾਰ ਤੇ ਵਿਜੀਲੈਂਸ ਬਿਊਰੋ ਨੂੰ ਜਾਰੀ ਕੀਤਾ।
ਡਾਕਟਰ ਸਾਹਿਬ, ਇਹਦੇ ਵਿੱਚ ਸਿਵਲ ਡਿਫੈਂਸ ਕੋਰਟ ਜਿਹੜਾ ਵੀਹ ਸੌ ਤੇਈ ਦਾ ਆ, ਉਹਦੀ ਧਾਰਾ ਚੁਰਾਨਵੇਂ ਦਾ ਜ਼ਿਕਰ ਕੀਤਾ ਗਿਆ। ਜੇ ਉਹਨੂੰ ਆਪਾਂ ਡਿਟੇਲ 'ਚ ਦੇਖੀਏ, ਉਹਦਾ ਤਾਂ ਇਹੀ ਹੈ ਕਿ ਉਹਨਾਂ ਦੇ ਕੋਲ ਕੋਈ ਤੱਥ ਨੇ, ਕੋਈ ਸਬੂਤ ਨੇ, ਕੋਈ ਦਸਤਾਵੇਜ਼ ਨੇ, ਉਹਦੀ ਜਾਂਚ ਕਰਨੀ ਚਾਹੁੰਦੇ ਆ। ਇਹਦੇ ਵਿੱਚ ਕੋਈ ਮੁਲਜ਼ਮ ਬਣਾਉਣ ਦੀ ਗੱਲ ਨਹੀਂ ਹੈ, ਕੋਈ ਗਨੀਵ ਕੌਰ ਮਜੀਠੀਆ ਨੂੰ ਫਸਾਉਣ ਦੀ ਗੱਲ ਨਹੀਂ ਹੈ, ਤੇ ਅਚਾਨਕ ਹਾਈ ਕੋਰਟ ਦਾ ਰੁਖ ਫਿਰ ਕਾਹਨੂੰ ਕਰ ਲਿਆ?
ਨਹੀਂ ਦੇਖੋ, ਹਰ ਮੌਲਿਕ ਅਧਿਕਾਰ ਹੈ ਹਰ ਇੱਕ ਹਿੰਦੁਸਤਾਨ ਦੀ ਜਮਹੂਰੀਅਤ ਦੇ ਵਿੱਚ, ਲੋਕਤੰਤਰ ਦੇ ਵਿੱਚ ਹਰ ਇੱਕ ਕੋਲ ਆਪਣਾ ਮੌਲਿਕ ਅਧਿਕਾਰ ਹੈ ਕਿ ਉਹਨੂੰ ਲੱਗੇ ਕਿ ਮੈਨੂੰ ਜਿਹੜਾ ਮੇਰੇ ਨਾਲ ਧੱਕਾ ਹੋ ਸਕਦਾ, ਹਾਈ ਕੋਰਟ 'ਚ ਜਨਹਿਤ ਯਾਚਿਕਾ ਵੀ ਡਾਲ ਪਾਈ ਜਾ ਸਕਦੀ ਹੈ। ਹਾਈ ਕੋਰਟ ਦੇ ਵਿੱਚ ਉਹ ਬਲੈਂਕਟ ਬੇਲ ਜਿਹਨੂੰ ਆਪਾਂ ਕਹਿੰਦੇ ਹਾਂ ਬਈ ਖੁੱਲ੍ਹੀ ਬੇਲ ਦੇ ਦਿਓ, ਉਹ ਵੀ ਪਾ ਸਕਦੇ ਆ। ਹਾਈ ਕੋਰਟ ਦੇ ਵਿੱਚ ਐਂਟੀਸਪੈਕਟਰੀ ਬੇਲ, ਕਿਸੇ ਕੇਸ ਦੇ ਵਿੱਚ ਅਗਰਿਮ ਜ਼ਮਾਨਤ, ਉਹ ਵੀ ਪਾਈ ਜਾ ਸਕਦੀ ਹੈ। ਹਰ ਇੱਕ ਦਾ ਮੌਲਿਕ ਅਧਿਕਾਰ ਹੈ, ਇਹ ਹਿੰਦੁਸਤਾਨ ਦੇ ਸੰਵਿਧਾਨ ਦਾ ਹਿੱਸਾ ਹੈ ਕਿ ਮੈਂ ਕਿਤੇ ਵੀ ਅਪੀਲ ਦਲੀਲ ਕਰ ਸਕਦਾ। ਮੈਨੂੰ ਲੱਗੇ ਕਿ ਵਿਜੀਲੈਂਸ ਮੇਰੀ ਨਹੀਂ ਸੁਣ ਰਹੀ, ਮੈਨੂੰ ਲੱਗੇ ਕਿ ਵਿਜੀਲੈਂਸ ਮੇਰੇ ਨਾਲ ਧੱਕਾ ਕਰ ਸਕਦੀ ਹੈ, ਵਿਜੀਲੈਂਸ ਮੇਰੇ ਨਾਲ ਪੁੱਛਗਿੱਛ ਸਹੀ ਨਹੀਂ ਕਰ ਸਕਦੀ, ਮੈਨੂੰ ਫਸਾ ਸਕਦੀ ਹੈ, ਤੇ ਉਹਨੂੰ ਡਰ ਹੋਏਗਾ ਗਨੀਵ ਕੌਰ ਮਜੀਠੀਆ ਨੂੰ ਕਿ ਮੇਰੇ ਨਾਲ ਵਿਜੀਲੈਂਸ ਗਲਤ ਕਰ ਸਕਦੀ ਹੈ, ਇਸ ਕਰਕੇ ਉਹਨਾਂ ਨੇ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ 'ਚ ਜਾਣਾ ਹਰ ਇੱਕ ਦਾ ਅਧਿਕਾਰ ਹੈ। Lower court, session court, high court, supreme court ਬਣੀਆਂ ਹੀ ਇਸੇ ਕਰਕੇ ਸਾਡੇ ਮੌਲਿਕ ਅਧਿਕਾਰਾਂ ਦੀ ਰੱਖਿਆ ਕਰਨ ਲਈ ਆ।
ਮੈਂ ਇੱਕ ਆਰਟੀਕਲ ਦੇ ਵਿੱਚ ਪੜ੍ਹ ਰਿਹਾ ਸੀਗਾ, ਜੋ ਸਟੇਟਮੈਂਟ ਪਟੀਸ਼ਨ 'ਚ ਲਿਖੀ ਗਈ ਹੈ, ਕਹਿੰਦੇ ਕਿ ਜਿਸ ਅਧਿਕਾਰੀ ਨੇ ਸਾਨੂੰ ਇਹ ਨੋਟਿਸ ਜਾਰੀ ਕੀਤਾ ਆ, ਹਾਲਾਂਕਿ ਜ਼ਿਕਰ ਡੀਐਸਪੀ ਵਿਜੀਲੈਂਸ ਦਾ ਹੁੰਦਾ ਜਿਨ੍ਹਾਂ ਨੇ ਨੋਟਿਸ ਜਾਰੀ ਕੀਤਾ, ਪਰ ਕਹਿੰਦੇ ਜਿਸ ਅਧਿਕਾਰੀ ਨੇ ਜਾਰੀ ਕੀਤਾ ਨਾ ਤਾਂ ਉਹ ਕਿਸੇ ਪੁਲਿਸ ਸਟੇਸ਼ਨ ਦੇ ਇੰਚਾਰਜ ਨੇ ਤੇ ਨਾ ਹੀ ਅਦਾਲਤ ਦੇ ਇੰਚਾਰਜ ਨੇ, ਇਸ ਕਰਕੇ ਉਹਨਾਂ ਨੂੰ ਕੋਈ ਅਧਿਕਾਰ ਨਹੀਂ ਹੈ ਨੋਟਿਸ ਜਾਰੀ ਕਰਨ ਦਾ। ਇਹ ਵੀ ਕਰੀ ਕਲੀਅਰ ਕਰੋ।
ਨਹੀਂ, ਇੱਦਾਂ ਨਹੀਂ ਹੁੰਦਾ। ਦੇਖੋ, ਵਿਜੀਲੈਂਸ ਦੇ ਤਫਤੀਸ਼ ਦੇ ਵਿੱਚ ਕਿੰਨੇ ਅਫਸਰ ਲੱਗੇ ਹੋਏ ਆ, ਜ਼ਰੂਰੀ ਨਹੀਂ ਹੁੰਦਾ ਕਿ ਇੱਕ ਅਫਸਰ ਹੀ ਇੱਕ ਕੇਸ ਦੀ ਤਹਿਕੀਕਾਤ ਕਰਦਾ। ਕਈ ਵਾਰ ਉਸ ਦੇ ਵਿੱਚ ਵੱਡਾ ਕੇਸ ਹੋਵੇ, ਤੀਹ ਤੀਹ ਚਾਲੀ ਚਾਲੀ ਆਫੀਸਰਸ ਲਗਾਉਂਦੇ ਆ। ਹੁਣ ਜਲੰਧਰ ਦੇ ਵਿੱਚ ਜਦੋਂ ਰਮਨ ਅਰੋੜੇ ਦਾ ਕੇਸ ਹੋਇਆ ਤੇ ਇਹਦੇ ਵਿੱਚ ਲੁਧਿਆਣਾ, ਜਲੰਧਰ, ਕਿੰਨੇ ਅੰਮ੍ਰਿਤਸਰ, ਕਿੰਨੇ ਜ਼ਿਲ੍ਹਿਆਂ ਦੇ ਟੀਮਾਂ ਲੱਗੀਆਂ ਸੀ, ਸਾਰੇ ਜ਼ਿਲ੍ਹਿਆਂ ਦੇ ਡੀਐਸਪੀ ਲੱਗੇ ਸੀ ਤਫਤੀਸ਼ ਕਰਨ। ਵੱਖ-ਵੱਖ ਕੰਮ ਵੰਡ ਦਿੱਤੇ ਜਾਂਦੇ। ਕੇਸ ਵੱਡਾ ਹੁੰਦਾ, ਤਫਤੀਸ਼ ਲੰਬੀ ਹੁੰਦੀ ਹੈ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਦਾ ਰਿਕਾਰਡ ਖੰਗਾਲਣਾ ਅਠਾਰਾਂ ਸਾਲ ਦਾ, ਇੱਕ ਆਈਓ ਥੋੜ੍ਹਾ ਇਕੱਲਾ ਖੰਗਾਲ ਲੇਗਾ, ਉਹ ਉਹ ਤਾਂ ਵਿਚਾਰਾ ਉੱਦਾਂ ਹੀ ਅਪਸੈਟ ਹੋ ਜਾਏਗਾ। ਇੱਕ ਆਈਓ ਦੇ ਵੱਸ ਦੀ ਗੱਲ ਨਹੀਂ, ਜੇ ਉਹਨੇ ਤਫਤੀਸ਼ ਇਕੱਲੇ ਨੇ ਕਰਨੀ ਹੋਵੇ ਤਾਂ ਮੈਨੂੰ ਲੱਗਦਾ ਉਹਨੂੰ ਅੱਠ ਦਸ ਸਾਲ ਲੱਗ ਜਾਣਗੇ। ਹਰ ਬੈਂਕ ਡਿਟੇਲ ਖੰਗਾਲਣੀ ਹੈ, ਹਰ ਜਗ੍ਹਾ ਚਿੱਠੀਆਂ ਪਾਉਣੀਆਂ, ਸਰਕਾਰੀ ਤੌਰ 'ਤੇ ਸਬੂਤ ਲੈਣੇ ਆ, ਉਹਨੂੰ ਫ ਸਫਾ ਮਿਸਲ 'ਤੇ ਲਿਆਉਣਾ, ਉਹਨੂੰ ਐਵੀਡੈਂਸ ਬਣਾਉਣਾ, ਉਹਦੇ ਵਿੱਚ ਸਟੇਟਮੈਂਟਾਂ ਰਿਕਾਰਡ ਕਰਨੀਆਂ। ਇਸ ਕਰਕੇ ਜ਼ਰੂਰੀ ਨਹੀਂ ਹੁੰਦਾ ਕਿ ਇੱਕ ਅਫਸਰ ਜਿਹੜਾ ਤਫਤੀਸ਼ ਕਰਦਾ ਤੇ ਉਹੀ ਇਸ ਕੇਸ ਨੂੰ ਜਿਹੜਾ ਅੱਗੇ, ਜਿਹੜੇ ਆਪਣੇ ਡਾਇਰੈਕਟਰ ਵਿਜੀਲੈਂਸ ਨੇ ਪ੍ਰਵੀਨ ਸਿਨਹਾ, ਹੋ ਸਕਦਾ ਉਹਨਾਂ ਨੇ ਵਿੱਚ ਅਫਸਰ ਜ਼ਿਆਦਾ ਤੈਨਾਤੀ ਕੀਤੀ ਹੋਵੇ। ਵੱਡਾ ਕੇਸ ਹੈ, ਕਈ ਜ਼ਿਲ੍ਹਿਆਂ 'ਚ ਫੈਲਿਆ ਹੋਇਆ, ਹਿਮਾਚਲ ਨੂੰ ਕੋਈ ਦੇਖ ਰਿਹਾ ਹੋਣਾ, ਦਿੱਲੀ ਵਾਲੇ ਫਾਰਮ ਹਾਊਸ ਨੂੰ ਕੋਈ ਦੇਖ ਰਿਹਾ ਹੋਣਾ, ਬੁੱਧ ਸਿੰਘ ਨੂੰ ਕੋਈ ਦੇਖ ਰਿਹਾ ਹੋਣਾ, ਜਿਹੜਾ ਉਸ ਤੋਂ ਬਾਅਦ ਤਿੰਨ ਬੀਬੀਆਂ ਹੈਗੀਆਂ ਸੁਰਜੀਤ ਕੌਰ, ਕੁਲਜੀਤ ਕੌਰ, ਜਸਬੀਰ ਕੌਰ, ਉਹਨਾਂ ਨੂੰ ਅਲੱਗ ਕੋਈ ਦੇਖ ਰਿਹਾ ਹੋਣਾ। ਇਸ ਕਰਕੇ ਟਰਾਂਸਪੋਰਟ ਡਿਪਾਰਟਮੈਂਟ 'ਚ ਕਾਰਾਂ ਕਿੰਨੀਆਂ ਮਹਿੰਗੀਆਂ ਖਰੀਦੀਆਂ ਗਈਆਂ, ਦਿੱਤੀਆਂ ਗਈਆਂ, ਲਿੱਤੀਆਂ ਗਈਆਂ। ਗੋਰਖਪੁਰ ਦੇ ਵਿੱਚੋਂ ਅਲੱਗ ਕੋਈ ਕੇਸ ਦੇਖ ਰਿਹਾ ਹੋਣਾ ਬਈ ਉੱਧਰ ਜ਼ਮੀਨ ਜਾਇਦਾਦ ਜਿਹੜੀ ਹੈ, ਉੱਧਰ ਸਮਾਇਰਾ ਇੰਡਸਟਰੀ ਹੈ, ਉਹਦੀ ਗਰੋਥ ਕਿਵੇਂ ਹੋਈ ਹੈ। ਉਹ ਸਾਰੀਆਂ ਚੀਜ਼ਾਂ ਇੱਦਾਂ ਨਹੀਂ ਹੁੰਦਾ ਕਿ ਇੱਕ ਅਫਸਰ ਜਿਹੜਾ ਉਹ ਇਕੱਲਾ ਹੀ ਲੱਗਾ ਹੋਏਗਾ, ਅਫਸਰ ਘੱਟੋ ਘੱਟ ਤੀਹ ਤੋਂ ਚਾਲੀ ਲੱਗੇ ਹੋਣਗੇ ਵਿੱਚ।
ਅੱਛਾ ਡਾਕਟਰ ਸਾਹਿਬ, ਇਸ ਪੂਰੇ ਮੈਟਰ ਦੇ ਵਿੱਚ ਜੇ ਆਪਾਂ ਹੁਣ ਇਹ ਸੋਚ ਲਈਏ ਕਿ ਹੋ ਸਕਦਾ ਗਨੀਵ ਕੌਰ ਮਜੀਠੀਆ ਨੂੰ ਇਹ ਸ਼ੱਕ ਹੋਵੇ ਜਾਂ ਇਹ ਡਰ ਹੋਵੇ ਕਿ ਕਿਤੇ ਉਹ ਜਾਂਚ ਕਰਦੇ ਕਰਦੇ ਉਹ ਕਹਿ ਦੇਣ ਕਿ ਚਈ ਤੁਹਾਡੀ ਗ੍ਰਿਫਤਾਰੀ ਹੋ ਗਈ ਜਾਂ ਤੁਹਾਨੂੰ ਗ੍ਰਿਫਤਾਰ ਕਰ ਲਿਆ।
ਨਹੀਂ, ਇੱਦਾਂ ਨਹੀਂ ਹੁੰਦਾ, ਇੱਦਾਂ ਨਹੀਂ ਹੁੰਦਾ। ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਹਜੇ ਹਜੇ ਉਹਨਾਂ ਨੇ ਸਟੇਟਮੈਂਟਸ ਰਿਕਾਰਡ ਕਰਨੀਆਂ, ਤੱਥ ਲੈਣੇ ਆ। ਜੇ ਸਹਿਯੋਗ ਨਹੀਂ ਕਰਨਗੇ, ਜੇ ਸਹਿਯੋਗ ਨਹੀਂ ਕਰਨਗੇ, ਕਿਉਂਕਿ ਅੱਜ ਅਦਾਲਤਾਂ ਦੇ ਕੋਲ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈਗੀਆਂ ਕਿ ਜੇ ਜੁਰਮ ਦੀ ਸੱਤ ਸਾਲ ਤੋਂ ਹੇਠਾਂ ਸਜ਼ਾ, ਤੁਸੀਂ ਗ੍ਰਿਫਤਾਰੀ ਨਹੀਂ ਪਾ ਸਕਦੇ, ਤੁਹਾਨੂੰ ਉਹਦੇ ਵਿੱਚ ਇਕਤਾਲੀ ਏ ਦਾ ਨੋਟਿਸ ਦੇਣਾ ਪੈਣਾ। ਇੱਦਾਂ ਨਹੀਂ ਹੁੰਦਾ ਕਿ ਸਿੱਧੀ ਗ੍ਰਿਫਤਾਰੀ ਪਾ ਦੇਣ। ਹਾਂ, ਜੇ ਜੁਰਮ ਬਹੁਤ ਸੰਗੀਨ ਹੈ, ਮੰਨ ਲਓ ਰੇਪ ਦਾ ਮੁਕੱਦਮਾ, ਡਕੈਤੀ ਹੈ ਜਾਂ ਹੋਰ ਜਿਹਦੇ ਵਿੱਚ ਸਜ਼ਾ ਤੇ ਦਸ ਸਾਲ ਦੀ ਹੈ, ਉਹਦੇ ਵਿੱਚ ਸਿੱਧੀ ਅਰੈਸਟ ਪਾਈ ਜਾ ਸਕਦੀ ਹੈ। ਲੇਕਿਨ ਇੱਦਾਂ ਨਹੀਂ ਹੁੰਦਾ, ਐਡਾ ਵੱਡਾ ਹਾਈ ਪ੍ਰੋਫਾਈਲ ਕੇਸ ਹੈ। ਜਦੋਂ ਤੱਕ ਤੁਹਾਡੇ ਕੋਲ ਐਵੀਡੈਂਸ, ਵਿਜੀਲੈਂਸ ਦਾ ਵੈਸੇ ਵੀ ਮੈਂ ਤੁਹਾਨੂੰ ਦੱਸਦਾ, ਵਿਜੀਲੈਂਸ ਉਦੋਂ ਤੱਕ ਕੇਸ ਨੂੰ ਹੱਥ ਨਹੀਂ ਪਾਉਂਦੀ ਜਦੋਂ ਤੱਕ ਉਹਨਾਂ ਕੋਲ ਪੁਖਤਾ ਸਬੂਤ ਨਾ ਹੋਣ। ਕਈ ਕਈ ਮਹੀਨੇ, ਕਈ ਕਈ ਸਾਲ ਤਹਿਕੀਕਾਤ ਚੱਲਦੀ ਹੈ, ਕੜੀ ਨਾਲ ਕੜੀ ਜੋੜੀ ਜਾਂਦੀ ਹੈ, ਫਿਰ ਐਫ ਆਈ ਆਰ ਦਰਜ ਹੁੰਦੀ। ਨਾਲੇ ਇਹ ਨਹੀਂ ਹੈਗਾ ਕਿ ਐਫ ਆਈ ਆਰ ਇੱਥੇ ਜਲੰਧਰ ਬੈਠੇ ਜਾਂ ਲੁਧਿਆਣੇ ਬੈਠੇ ਉੱਥੇ ਹੁਣੇ ਹੀ ਦੇ ਦੇਣੀ ਆ। ਐਫ ਆਈ ਆਰ ਵੀ ਦਰਜ ਕਰਨ ਲਈ ਉੱਤੇ ਬਕਾਇਦਾ ਡਾਇਰੈਕਟਰ ਦੀ ਕਮੇਟੀ ਹੁੰਦੀ ਹੈ, ਜੁਆਇੰਟ ਡਾਇਰੈਕਟਰ ਵਿੱਚ ਹੁੰਦੇ ਆ, ਡਿਪਟੀ ਡਾਇਰੈਕਟਰ ਵਿੱਚ ਹੁੰਦੇ ਆ, ਉਹਦੇ ਵਿੱਚ ਫਾਈਲ ਰੱਖੀ ਜਾਂਦੀ ਹੈ, ਡਿਸਕਸ ਹੁੰਦੀ ਹੈ, ਜੁਆਇੰਟ ਕਮੇਟੀ ਸਾਈਨ ਕਰਦੀ ਹੈ ਕਿ ਇਹ 'ਚ ਐਫ ਆਈ ਆਰ ਕਰਨੀ ਬਣਦੀ ਹੈ, ਫਿਰ ਐਫ ਆਈ ਆਰ ਦਰਜ ਹੁੰਦੀ ਹੈ। ਇੱਦਾਂ ਨਹੀਂ ਹੁੰਦਾ ਜੇ ਇੱਦਾਂ ਹੀ ਕੈਂਸਲ ਦਾ ਮੁਕੱਦਮਾ ਹੁੰਦਾ ਵੀ ਇਹਨੂੰ ਕੈਂਸਲ ਕਿਵੇਂ ਕਰਨਾ। ਚਲੋ ਇਹਨਾਂ ਦਾ ਆਪਣਾ ਪੱਖ ਹੈਗਾ, ਕਿਉਂਕਿ ਬੀਬੀ ਗਨੀਵ ਕੌਰ ਮਜੀਠੀਆ ਪੀੜਤ ਨੇ, ਉਹਨਾਂ ਦਾ ਆਪਣਾ ਪੱਖ ਹੈਗਾ, ਉਹਨਾਂ ਦਾ ਪੱਖ ਰੱਖਣਾ ਜਾਇਜ਼ ਹੈਗਾ, ਉਹ ਆਪਣਾ ਜੋ ਮਰਜ਼ੀ ਗੱਲ ਕਰ ਸਕਦੇ, ਲੇਕਿਨ ਕਾਨੂੰਨ ਆਪਣਾ ਕੰਮ ਕਰਦਾ। ਜੇ ਸਹਿਯੋਗ ਕਰਦੇ ਆ ਜਾਂਚ ਦੇ ਵਿੱਚ ਤਾਂ ਕੋਈ ਮੈਨੂੰ ਨਹੀਂ ਲੱਗਦਾ ਕੋਈ ਹੋਵੇ ਬਈ ਕੋਈ ਪ੍ਰੋਬਲਮ ਹੋਊਗੀ। ਇਹਨਾਂ ਨੇ ਕਿਹੜਾ ਖੁਦ ਕਿਤੋਂ ਦੋ ਨੰਬਰ ਦਾ ਪੈਸਾ ਜਨਰੇਟ ਕੀਤਾ ਆਇਆ ਹੈ ਨਾ, ਅਤੇ ਇੱਦਾਂ ਤਾਂ ਆਇਆ ਤਾਂ ਗਿਲਕੋ ਵਾਲੇ ਨੂੰ ਵੀ ਹੈ, ਗਿਲਕੋ ਵਾਲੇ ਨੇ ਦਿੱਤਾ ਹੋਇਆ, ਸੌਰੀ ਗਿਲਕੋ ਵਾਲਿਆਂ ਨੇ, ਰਣਜੀਤ ਸਿੰਘ ਗਿੱਲ ਨੇ ਦਿੱਤਾ ਹੋਇਆ ਤੇ ਤਿੰਨ ਕਰੋੜ ਰੁਪਈਆ ਖਾਤੇ 'ਚੋਂ। ਇਹ ਇੱਦਾਂ ਇਹਦਾ ਸਾਰੀ ਜਾਂਚ ਦਾ ਹਿੱਸਾ ਹੁੰਦਾ, ਹਜੇ ਇੰਨੀ ਛੇਤੀ ਨਹੀਂ ਹੁੰਦਾ ਕਿ ਐਫ ਆਈ ਆਰ ਦਰਜ ਕਰਕੇ ਅੰਦਰ ਦੇ ਦਿਓ।
ਡਾਕਟਰ ਸਾਹਿਬ, bikram singh majithia ਵੱਲ ਵੀ ਚੱਲਦੇ ਹਾਂ। bikram singh majithia ਦੀ ਜਿਹੜੀ ਜ਼ਮਾਨਤ ਅਰਜ਼ੀ ਹੈ ਉਹ ਦੁਬਾਰਾ ਮਤਲਬ ਉਹ ਅੱਗੇ ਪਾ ਦਿੱਤੀ ਗਈ। ਕੀ ਮਸਲਾ ਚੱਲਦਾ ਪਿਆ ਅਦਾਲਤ ਦੇ ਵਿੱਚ, ਇਹਦੇ ਉੱਤੇ ਜੇ ਝਾਤ ਮਾਰੀਏ ਖਾਸ ਤੌਰ?
ਦੇਖੋ, ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਇਹਦੇ 'ਚ ਤਾਂ ਕੋਈ ਸ਼ੱਕ ਨਹੀਂ ਹੈਗਾ, bikram majithia ਇੱਕ ਤਾਕਤਵਰ ਲੀਡਰ ਹੈ, ਭਾਵੇਂ ਉਹ ਸੱਤਾ ਤੋਂ ਬਾਹਰ ਹੈ, ਭਾਵੇਂ ਉਹ ਜੇਲ੍ਹ 'ਚ ਹੈ, ਭਾਵੇਂ ਜੇਲ੍ਹ ਤੋਂ ਬਾਹਰ, ਉਹ ਤਾਕਤਵਰ ਹੈ। ਤਾਕਤਵਰ ਇਕੱਲਾ ਸੈਂਸ ਇਹ ਨਹੀਂ ਹੁੰਦਾ ਕਿ ਤਾਕਤਵਰ ਬੰਦਾ ਸਰੀਰ ਤੋਂ ਹੁੰਦਾ, ਤਾਕਤਵਰ ਉਹਦੇ ਨਾਲ ਮੈਨ ਫੋਰਸ ਹੁੰਦੀ ਹੈ, ਤਾਕਤਵਰ ਉਹਦੇ ਕੋਲ ਪੈਸਾ ਹੁੰਦਾ, ਤਾਕਤਵਰ ਉਹਦੇ ਹਾਈ ਪ੍ਰੋਫਾਈਲ ਲਿੰਕ ਹੁੰਦੇ ਆ ਰਾਜਨੀਤਿਕ। ਮੈਨੂੰ ਲੱਗਦਾ bikram majithia ਦੇ ਰਾਜਨੀਤਿਕ ਹਾਈ ਪ੍ਰੋਫਾਈਲ ਲਿੰਕ ਵੀ ਜ਼ਿਆਦਾ, ਪੈਸਾ ਵੀ ਜ਼ਿਆਦਾ ਅਤੇ ਨੈਟਵਰਕ ਵੀ ਜ਼ਿਆਦਾ।
ਸੋ ਗਵਾਹਾਂ ਨੂੰ ਡਰ ਹੁੰਦਾ, ਐਪਲੀਕੇਸ਼ਨ ਦਿੱਤੀ ਜਾਂਦੀ ਹੈ ਵੀ ਗਵਾਹਾਂ ਨੂੰ ਬਹੁਤ ਡਰ ਹੁੰਦਾ ਵੀ ਜੇ ਬਾਹਰ ਆ ਗਏ ਇਹ ਕੇਸ ਨੂੰ ਪ੍ਰਭਾਵਿਤ ਕਰਨਗੇ। ਵਿਜੀਲੈਂਸ ਆਪਣਾ ਪੱਖ ਰੱਖਦੀ ਹੈ ਵੀ ਸਾਡੀ ਤਫਤੀਸ਼ ਜਾਰੀ ਹੈ, ਅਸੀਂ ਗਵਾਹੀਆਂ ਰਿਕਾਰਡ ਕਰ ਰਹੇ ਹਾਂ, ਜੇ ਕੱਲ੍ਹ ਨੂੰ ਇਹ ਬਾਹਰ ਆ ਗਏ ਤੇ ਇਹ ਗਵਾਹੀਆਂ ਸਾਡੀਆਂ ਜਿਹੜੀਆਂ ਇਹ ਔਨ ਰਿਕਾਰਡ ਨਹੀਂ ਆ ਸਕਦੀਆਂ, ਉਹ ਸਾਡਾ ਨੁਕਸਾਨ ਹੋ ਸਕਦਾ ਕੇਸ ਦਾ। ਉਹਨਾਂ ਨੇ ਪੱਖ ਰੱਖਿਆ ਕਿਉਂਕਿ ਉਹਨਾਂ ਨੇ ਅਤੀਤ ਵਿੱਚ ਵੀ ਰੱਖਿਆ ਕਿ ਜਿਵੇਂ ਕਈ ਡੀ ਜੀ ਪੀ ਨੂੰ ਔਰ ਪੁਲਿਸ ਅਫਸਰਾਂ ਨੂੰ ਧਮਕਾਇਆ ਵੀ ਗਿਆ, ਉਸ ਹਿਸਾਬ ਨਾਲ ਉਹਨਾਂ ਨੇ ਪੱਖ ਰੱਖਿਆ ਕਿ bikram majithia ਇੱਕ ਤਾਕਤਵਰ, ਧਨਵਾਨ, ਪ੍ਰਭਾਵਸ਼ਾਲੀ ਰਾਜਨੀਤਿਕ ਲਿੰਕ ਵਾਲੇ ਹਸਤੀ ਨੇ, ਇਹ ਬਾਹਰ ਆਉਣਗੇ ਤੇ ਕੇਸ ਨੂੰ ਜਿਹੜਾ ਉਹ ਇਹਦਾ ਪ੍ਰਭਾਵਿਤ ਕਰ ਸਕਦੇ ਆ। ਹੁਣ ਗਵਾਹਾਂ ਦੇ ਵਿਚਾਰਿਆਂ ਦੇ ਵਿੱਚ ਕਿੰਨੀ ਕੁ ਜਾਨ ਹੁੰਦੀ ਹੈ ਨਾ ਬਈ ਉਹ ਇੰਨਾ ਵੀ ਨਹੀਂ ਹੁੰਦਾ ਕਿ bikram majithia ਨਾਲ ਸਿੱਧੀ ਟੱਕਰ ਲੈ ਜਾਣ। ਤੇ ਇਸ ਕਰਕੇ ਹਜੇ ਵਿਜੀਲੈਂਸ ਉਹਨਾਂ ਦੇ ਮਨਾਂ ਦੇ ਵਿੱਚ, ਗਵਾਹਾਂ ਦੇ ਮਨਾਂ ਦੇ ਵਿੱਚ ਇਹ ਆਪਣਾ ਪੈਦਾ ਕਰਦੀ ਹੈ ਵਿਸ਼ਵਾਸ ਕਿ ਵਿਜੀਲੈਂਸ ਤੁਹਾਡੇ ਲਈ ਖੜ੍ਹੀ ਹੈ, ਤੁਸੀਂ ਬਿਲਕੁਲ ਫਿਕਰ ਨਹੀਂ ਕਰਨਾ, ਤੁਸੀਂ ਗਵਾਹੀ ਦਿਓ ਡਟ ਕੇ। ਹੁਣ ਉਹ ਗਵਾਹੀਆਂ ਰਿਕਾਰਡ ਹੋ ਰਹੀਆਂ ਹਜੇ, ਹਜੇ ਉਹ ਸਫਾ ਮਿਸਲ 'ਤੇ ਆ ਰਹੀਆਂ। ਇਸ ਕਰਕੇ ਜਦੋਂ ਅਦਾਲਤ ਦੇ ਅੱਗੇ ਇਹ ਹੋ ਜੇ ਤੱਥ ਪੂਰੇ ਹੋ ਜਾਣ ਤੇ ਜੱਜ ਸਾਹਿਬਾਨ ਵੀ ਸੋਚਦੇ ਆ ਬਈ ਇਹ ਕੇਸ ਪ੍ਰਭਾਵਿਤ ਨਾ ਹੋਵੇ, ਹਾਈ ਪ੍ਰੋਫਾਈਲ ਕੇਸ ਹੈ, ਇਸ ਕਰਕੇ ਜਦੋਂ ਤੱਕ ਇਹਨਾਂ ਦੀ ਤਫਤੀਸ਼ ਪੂਰੀ ਨਹੀਂ ਹੁੰਦੀ ਵਿਜੀਲੈਂਸ ਦੀ, ਜ਼ਮਾਨਤ ਨਾ ਦਿਓ। ਉਹ ਸੈਸ਼ਨ ਕੋਰਟ 'ਚੋਂ ਉਹਦੀ ਰਿਜੈਕਟ ਹੋਈ ਹੈ, ਹਾਈ ਕੋਰਟ 'ਚੋਂ ਅਪੀਲ ਦਾ ਹੱਕਦਾਰ ਹੈ bikram majithia, ਹਾਈ ਅਪੀਲ ਲਗਾਉਣਗੇ ਹਾਈ ਕੋਰਟ 'ਚ, ਹਾਈ ਕੋਰਟ ਅਪੀਲ ਲਗਾਉਣਗੇ ਤੇ ਉਦੋਂ ਜੇ ਉਹਨਾਂ ਨੂੰ ਲੱਗੇਗਾ ਵਾਜਬ ਜੱਜ ਸਾਹਿਬ ਨੂੰ ਬਈ ਕੇਸ ਦੀ ਤਫਤੀਸ਼ ਹੋ ਚੁੱਕੀ ਹੈ ਜਾਂ ਇਹਦੀ ਜ਼ਮਾਨਤ ਦੇ ਵੀ ਦਈਏ ਤਾਂ ਕੋਈ ਸਮੱਸਿਆ ਨਹੀਂ ਹੈ, ਦੇ ਦੇਣਗੇ ਜ਼ਮਾਨਤ। ਉਹ ਹਰ ਇੱਕ ਦਾ ਮੌਲਿਕ ਅਧਿਕਾਰ ਹੈਗਾ ਔਰ ਉਹ ਲੱਗੇ ਹੋਏ ਨੇ। ਇੱਧਰੋਂ ਵਿਜੀਲੈਂਸ ਵੀ ਆਪਣੀ ਤਫਤੀਸ਼ ਜਿਹੜੀ ਉਹ ਤੇਜ਼ ਕਰ ਚੁੱਕੀ ਹੋਈ ਹੈ।
ਡਾਕਟਰ ਸਾਹਿਬ, ਇਸ ਜੇ ਆਪਾਂ ਜ਼ਮਾਨਤ ਦੀ ਗੱਲ ਕਰ ਰਹੇ ਸੀਗੇ, ਚਲੋ ਰਿਜੈਕਟ ਹੋ ਗਈ ਜ਼ਮਾਨਤ, ਉਹ ਅੱਗੇ ਤਰੀਕ ਪੈ ਗਈ ਹੈ ਉਹ ਸਾਰਾ ਮਾਮਲਾ, ਪਰ ਸਵਾਲ ਇਹ ਬਣਦਾ ਹੈ ਕਿ ਆਖਿਰ ਕੀ ਨਿਕਲਿਆ ਆ ਹੁਣ ਤੱਕ ਜਾਂਚ ਦੇ ਵਿੱਚੋਂ, ਪੈਸਾ ਕਿੱਥੋਂ ਕੁ ਨਿਕਲਿਆ ਆ, ਗਿੱਲ ਰਣਜੀਤ ਸਿੰਘ ਗਿੱਲ ਨਾਲ ਲਿੰਕਸ ਕੀ ਨਿਕਲੇ ਨੇ, ਬੁੱਧ ਸਿੰਘ ਦੇ ਨਾਲ ਕੀ ਲਿੰਕਸ ਨਿਕਲੇ ਨੇ?
ਦੇਖੋ, ਰਣਜੀਤ ਸਿੰਘ ਗਿੱਲ ਨੇ ਵੀ ਜ਼ਮਾਨਤ ਦੀ ਅਰਜ਼ੀ ਲਗਾਈ ਹੋਈ ਹੈ, ਭਾਰਤੀ ਜਨਤਾ ਪਾਰਟੀ ਦੇ ਹੁਣ ਲੀਡਰ ਨੇ, ਗਿਲਕੋ ਦੇ ਮਾਲਕ ਨੇ, ਜਿਨ੍ਹਾਂ ਨੇ ਦੋ ਹਜ਼ਾਰ ਇੱਕ ਦੇ ਵਿੱਚ ਆਪਣਾ ਗਿੱਲ ਗਿਲਕੋ ਕੰਮ ਜਿਹੜਾ ਵਾ ਪ੍ਰੋਜੈਕਟ ਉਹ ਸ਼ੁਰੂ ਕੀਤਾ ਸੀ ਖਰੜ 'ਚ। ਬਾਅਦ ਦੇ ਵਿੱਚ ਇਹਨਾਂ ਨੇ ਗਿਲਕੋ ਪਾਰਕ ਵੀ ਡਿਵੈਲਪ ਕੀਤਾ, ਗਿਲਕੋ ਇੰਡਸਟਰੀਅਲ ਪਾਰਕ ਵੀ ਡਿਵੈਲਪ ਕੀਤਾ। ਮਤਲਬ ਖਰ ਖਰਬਾਂ ਖਰਬਾਂਪਤੀ ਬੰਦੇ ਨੇ, ਕੋਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਵੱਡੇ ਕਲੋਨਾਈਜ਼ਰ ਨੇ, ਧਨਾਢ ਨੇ। ਗਿਲਕੋ ਦਾ ਬੜਾ ਨਾਮ ਚੱਲਦਾ ਟਰਾਈ ਸਿਟੀ 'ਚ। ਤੇ ਦੋ ਹਜ਼ਾਰ ਇੱਕ ਦੇ ਵਿੱਚ ਇਹ ਮੈਨੂੰ ਲੱਗਦਾ ਲੈਂਡ ਡਿਵੈਲਪਿੰਗ ਦੇ ਵਿੱਚ ਇਹਨਾਂ ਨੇ ਆਪਣਾ ਕੰਮ ਤੇਜ਼ੀ ਨਾਲ ਸ਼ੁਰੂ ਕੀਤਾ ਸੀ ਔਰ ਦੋ ਹਜ਼ਾਰ ਚਾਰ ਪੰਜ ਦੇ ਵਿੱਚ ਇਹਨਾਂ ਨੇ ਜਿਹੜੀ ਆਪਣਾ ਗਿਲਕੋ ਸ਼ੁਰੂ ਕੀਤੀ ਸੀ। ਦੋ ਹਜ਼ਾਰ ਬਾਰਾਂ ਦੇ ਵਿੱਚ ਗਿੱਲ ਰਣਜੀਤ ਸਿੰਘ ਗਿੱਲ ਨੇ ਰਿਲਾਇੰਸ ਕੰਪਨੀ ਕੋਲੋਂ ਸੱਤ ਕਰੋੜ ਰੁਪਈਆ ਲੋਨ ਲਿੱਤਾ, ਜਿਹਦੇ ਚੋਂ ਤਿੰਨ ਕਰੋੜ ਰੁਪਈਆ ਉਹਨਾਂ ਨੇ ਬਿਕਰਮ ਮਜੀਠੀਏ ਦੀ ਕੰਪਨੀ ਨੂੰ ਟਰਾਂਸਫਰ ਕੀਤਾ। bikram majithia ਦੀ ਕੰਪਨੀ ਨੂੰ ਬਿਕਰਮ ਮਜੀਠੀਏ ਦੇ ਸਾਲਿਆਂ ਦੀ ਕੰਪਨੀ ਨੂੰ ਟਰਾਂਸਫਰ ਕੀਤਾ।
ਉਹਦੇ 'ਚ ਇਹਨਾਂ ਦੇ ਸਾਲਾ ਸਾਹਿਬ ਪਾਰਟਨਰ ਸੀਗੇ ਗਰੇਵਾਲ, ਉਹਨਾਂ ਨੂੰ ਟਰਾਂਸਫਰ ਕੀਤਾ। ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਪੱਚੀ ਬੀਤ ਗਈ, ਉਹ ਤਿੰਨ ਕਰੋੜ ਵਾਪਸ ਨਹੀਂ ਆਇਆ। ਹਾਲਾਂਕਿ ਗਿੱਲ ਸਾਹਿਬ ਇਹ ਕਹਿੰਦੇ ਨੇ, ਰਣਜੀਤ ਸਿੰਘ ਗਿੱਲ, ਕਿ ਇਹ ਪੈਸਾ ਮੈਂ ਇੱਕ ਲੋਨ ਦਿੱਤਾ ਸੀ, ਇੱਕ ਉਧਾਰ ਦਿੱਤਾ ਸੀ ਔਰ ਮੈਂ ਇਹਦਾ ਜ਼ਿਕਰ ਆਪਣੇ ਆਇਕਰ ਵਿਭਾਗ, ਜਿਹਨੂੰ ਇਨਕਮ ਟੈਕਸ ਕਹਿੰਦੇ ਆ ਅਸੀਂ, ਮੈਂ ਉਹਨੂੰ ਆਪਣੀਆਂ ਰਿਟਰਨਾਂ ਦੇ ਵਿੱਚ ਪੂਰਾ ਦਿੱਤਾ ਹੋਇਆ। ਗੱਲ ਬਿਲਕੁਲ ਉਹਨਾਂ ਦੀ ਵਾਜਬ ਹੈ, ਅਧਿਕਾਰ ਹੈ ਕਿਸੇ ਨੂੰ ਪੈਸੇ ਦੇਣਾ, ਲੇਕਿਨ ਜੇ ਤੁਸੀਂ ਲੋਨ ਲਿੱਤਾ, ਮੇਰਾ ਸਵਾਲ ਹੈ, ਇਹੀ ਸਵਾਲ ਸ਼ਾਇਦ ਵਿਜੀਲੈਂਸ ਦਾ ਵੀ ਹੋਏਗਾ, ਜੇ ਤੁਸੀਂ ਲੋਨ ਲਿੱਤਾ, ਤੁਸੀਂ ਰਿਲਾਇੰਸ ਕੋਲ ਲੋਨ ਲਿੱਤਾ, ਤੁਸੀਂ ਵਿਆਜ ਤੇ ਪੈਸੇ ਲਿੱਤੇ, ਤੁਸੀਂ ਅੱਗੋਂ ਫ੍ਰੀ ਦੇ ਦਿੱਤੇ ਤਿੰਨ ਕਰੋੜ ਰੁਪਈਆ, ਵਿਆਜ ਤੁਸੀਂ ਭਰ ਰਹੇ ਹੋ ਤੇਰਾਂ ਸਾਲ ਤੋਂ, ਕੀ ਤੁਸੀਂ ਤੇਰਾਂ ਸਾਲਾਂ 'ਚ ਉਹਨਾਂ ਕੋਲ ਵਿਆਜ ਦਾ ਪੈਸਾ ਲਿੱਤਾ? ਫਿਰ ਉਹਨਾਂ ਨੇ ਚਾਰ ਕਰੋੜ ਰੁਪਈਆ ਦੋ ਹਜ਼ਾਰ ਬਾਰਾਂ 'ਚ ਕੈਸ਼ ਕਢਾਇਆ ਉਹ 'ਚੋਂ, ਯਾਨੀ ਅਗਸਤ ਦੋ ਹਜ਼ਾਰ ਬਾਰਾਂ ਦੇ ਵਿੱਚ ਸੱਤ ਕਰੋੜ ਆਇਆ ਤੇ ਅਗਸਤ ਦੋ ਹਜ਼ਾਰ ਬਾਰਾਂ 'ਚ ਹੀ ਸੱਤ ਕਰੋੜ ਰੁਪਈਆ ਤਿੰਨ ਉਹਨਾਂ ਨੇ ਖਾਤੇ 'ਚ ਦੇ ਦਿੱਤਾ, ਚਾਰ ਕਰੋੜ ਉਹਨਾਂ ਨੇ ਕੈਸ਼ ਕਢਾਇਆ। ਉਹ ਕੈਸ਼ ਇਹਨਾਂ ਨੇ bikram majithia ਦੀ ਕੰਪ ਰਿਸ਼ਤੇਦਾਰਾਂ ਨੂੰ ਦਿੱਤਾ ਜਾਂ ਕਿਤੇ ਹੋਰ ਇਸਤੇਮਾਲ ਕੀਤਾ, ਇਹਦੇ ਬਾਰੇ ਵਿਜੀਲੈਂਸ ਹਜੇ ਪੁੱਛਣਾ ਚਾਹੁੰਦੀ ਵੀ ਇਹ ਚਾਰ ਕਰੋੜ ਰੁਪਈਆ ਤੁਸੀਂ ਦੋ ਹਜ਼ਾਰ ਬਾਰਾਂ 'ਚ ਜਿਹੜਾ ਖਾਤੇ 'ਚੋਂ ਕਢਾਇਆ, ਇਹ ਕਿੱਥੇ ਵਰਤਿਆ? ਉਹਦੇ ਜੇ ਉਹ ਕਹੇਗਾ ਕਿ ਠੀਕ ਹੈ, ਮੈਂ ਗਿੱਲ ਕੋ ਵਸਾ ਰਿਹਾ ਸੀ, ਮੈਨੂੰ ਲੇਬਰ ਦੇਣੀ ਸੀ, ਤਾਰਾਂ ਵਿਛਾਣੀਆਂ ਸੀ, ਮੈਨੂੰ ਮਿੱਟੀ ਪਵਾਉਣੀ ਸੀ, ਹੁਣ ਟਰਾਲੀਆਂ ਵਾਲੇ ਕੋਈ ਬਿੱਲ ਥੋੜ੍ਹਾ ਨਾ ਲੈਂਦੇ ਆ, ਮਤਲਬ ਮੰਨ ਲਓ ਜੇ ਰੇਤਾ ਵੀ ਆਉਂਦੀ ਉਹ ਕਿਹੜਾ ਬਿੱਲ ਦਿੰਦੇ ਆ, ਉੱਦਾਂ ਹੀ ਦੋ ਨੰਬਰ ਦੀ ਮਾਈਨਿੰਗ ਵਾਲੇ ਆਈ ਜਾਂਦੇ, ਬਜਰੀ ਹੈ, ਕ੍ਰੈਸ਼ਰ ਹੈ, ਅਤੇ ਉਹਦੇ ਵਿੱਚ ਫਿਰ ਉਹ ਕਿਤਾਬਾਂ 'ਚ ਖਰਚੇ ਪਾ ਦਿੰਦੇ ਆ, ਠੀਕ ਹੈ ਨਾ, ਜਿਹਨੂੰ ਅਸੀਂ ਕਹਿੰਦੇ ਹਾਂ ਰਸੀਦਾਂ ਲੈ ਲੈਂਦੇ ਉਹਦੀਆਂ। ਹੁਣ ਉਹ ਫਿਰ ਉਹਨੂੰ ਵੈਰੀਫਾਈ ਕੀਤਾ ਜਾਊਗਾ ਕਿ ਇਹ ਚਾਰ ਕਰੋੜ ਵਾਕਈ ਇਹਨਾਂ ਨੇ ਇੱਥੇ ਡਿਵੈਲਪਮੈਂਟ 'ਤੇ ਖਰਚ ਕੀਤਾ ਜਾਂ ਚਾਰ ਕਰੋੜ ਇਹਨਾਂ ਨੇ ਉਹ ਵੀ bikram majithia ਦੇ ਰਿਸ਼ਤੇਦਾਰਾਂ ਨੂੰ ਦਿੱਤਾ। ਇਹਦੀ ਤਹਿਕੀਕਾਤ ਰਣਜੀਤ ਸਿੰਘ ਗਿੱਲ ਵੱਲੋਂ ਕੀਤੀ ਜਾਣੀ ਆ, ਉਹਨਾਂ ਕੋਲੋਂ ਇਸੇ ਕਰਕੇ ਵਿਜੀਲੈਂਸ ਪੁੱਛਗਿੱਛ ਕਰਨਾ ਚਾਹੁੰਦੀ ਹੈ। ਫਿਰ ਇੱਕ ਬੁੱਧ ਸਿੰਘ ਹੈ, ਬੁੱਧ ਸਿੰਘ ਜੋ ਸੰਗਰੂਰ ਦਾ ਰਹਿਣ ਵਾਲਾ, ਔਰ ਇਹ ਕੌਣ ਹੈ ਬੁੱਧ ਸਿੰਘ ਹਜੇ ਇਹਦੇ ਬਾਰੇ ਨਹੀਂ ਪਤਾ ਚੱਲ ਸਕਿਆ। ਬੁੱਧ ਸਿੰਘ ਨੇ ਚਾਲੀ ਲੱਖ ਰੁਪਈਆ bikram majithia ਨੂੰ ਲੋਨ ਦਿੱਤਾ ਔਰ ਮੈਂ ਹੈਰਾਨ ਹੈਗਾ ਵੀ bikram majithia ਵਰਗੀ ਹਸਤੀ ਜਿਹੜੀ ਤਿੰਨ ਸੌ ਕਰੋੜ ਦਾ ਬਿਜ਼ਨਸ ਜਿਹਦੀ ਕੰਪਨੀ ਕਰਦੀ ਹੋਵੇ, ਜਿਨ੍ਹਾਂ ਕੋਲ ਹੈਲੀਕਾਪਟਰ ਆਪਣਾ ਹੋਣ, ਤੇ ਉਹ ਬੁੱਧ ਸਿੰਘ ਕੋਲ ਚਾਲੀ ਲੱਖ ਰੁਪਈਆ ਲੋਨ ਲੈ ਲੈਣ। ਮਤਲਬ ਇਹ ਵੀ ਗੱਲ ਮੇਰੇ ਲਈ ਇੱਕ ਬੜੀ ਅਜੀਬ ਜਿਹੀ ਗੱਲ ਸੁਣਨ ਨੂੰ ਆਈ ਹੈ ਔਰ ਇਹ ਸੁਣ ਕੇ ਸਾਰੇ ਸਾਰੇ ਮੇਰੇ ਮਿੱਤਰ, ਸਾਰੇ ਅਫਸਰ ਵੀ ਹੈਰਾਨ ਹੋਣਗੇ ਬਈ ਜਿਹੜੀ ਕੰਪਨੀ, ਜਿਹੜਾ bikram majithia ਦੀ ਕੰਪਨੀ ਤਿੰਨ ਸੌ ਕਰੋੜ ਦਾ ਕਾਰੋਬਾਰ ਕਰਦੀ ਹੈ, ਜਿਨ੍ਹਾਂ ਕੋਲ ਆਪਣਾ ਹੈਲੀਕਾਪਟਰ ਹੈ, ਜਿਨ੍ਹਾਂ ਕੋਲ ਆਪਣੀਆਂ ਕਰੋੜਾਂ ਦੀਆਂ ਗੱਡੀਆਂ, ਉਹ ਚਾਲੀ ਲੱਖ ਰੁਪਈਆ ਬੁੱਧ ਸਿੰਘ ਤੋਂ ਲੋਨ ਲੈ ਰਹੇ ਆ। ਕਿਤਾਬਾਂ 'ਚ ਤਾਂ ਚਲੋ ਉੱਦਾਂ ਦਿੱਤੇ ਹੋਏ, ਪਰ ਇਹ ਲੋਨ ਨਹੀਂ ਦੱਸਣਗੇ ਨਾ ਕਿ ਵੀ ਅਸੀਂ ਤਾਂ ਉਧਾਰ ਦਿੱਤੇ ਸੀਗੇ। ਫਿਰ ਬੁੱਧ ਸਿੰਘ ਨੇ ਇੱਕ ਮਰਸੀਡੀਜ਼ ਗੱਡੀ ਖਰੀਦ ਕੇ ਦਿੱਤੀ। ਫਿਰ ਇਹ ਵੀ ਵਿਜੀਲੈਂਸ ਦੇ ਅੱਗੇ ਆ ਰਿਹਾ, ਹਜੇ ਇਸ ਗੱਲ ਨੂੰ ਪੁਖਤਾ ਨਹੀਂ ਕੀਤਾ ਗਿਆ ਕਿ ਬੁੱਧ ਸਿੰਘ ਨੇ ਦੋ ਕਰੋੜ ਅੱਸੀ ਲੱਖ ਦੇ ਕਰੀਬ ਕਰੀਬ ਇਹਨਾਂ ਦੀ ਕੰਪਨੀ 'ਚ ਇਨਵੈਸਟ ਵੀ ਕੀਤਾ ਹੋਇਆ।
ਸੋ ਇਹ ਸਾਰੀਆਂ ਚੀਜ਼ਾਂ ਹਜੇ ਵਿਜੀਲੈਂਸ ਨੇ ਜਾਂਚਣੀਆਂ, ਵਿਜੀਲੈਂਸ ਨੇ ਇਹਨਾਂ ਦੀ ਗਹਿਰਾਈ ਤੱਕ ਜਾਣਾ। ਇਹ ਮਰਸੀਡੀਜ਼ ਗੱਡੀ ਜਿਹੜੀ ਹੈ ਉਹ ਉਹ bikram majithia ਚਲਾਉਂਦੇ ਸੀ, ਵਿਧਾਨ ਸਭਾ 'ਚ ਵੀ ਉਹ ਗੱਡੀ ਜਾਂਦੀ ਸੀ, ਉਹ ਬੁੱਧ ਸਿੰਘ ਦੇ ਨਾਮ 'ਤੇ ਰਜਿਸਟਰਡ ਸੀ। ਕੌਣ ਹੈ ਬੁੱਧ ਸਿੰਘ, ਉਹਦਾ bikram majithia ਨਾਲ ਕੀ ਨਾਤਾ ਸੰਗਰੂਰ ਦਾ? ਮੈਂ ਤਾਂ ਵੈਸੇ ਦੇਖਾਂ, ਮੈਂ bikram majithia ਦਾ ਕਾਰਜਕਾਲ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਪੱਚੀ ਹੁਣ ਤੱਕ ਦੇਖਦਾ ਆਇਆ, ਮੈਨੂੰ ਅੱਜ ਤੱਕ ਬੁੱਧ ਸਿੰਘ ਪਹਿਲੀ ਵਾਰ ਨਜ਼ਰ ਆਇਆ ਕਿ ਬੁੱਧ ਸਿੰਘ ਕੌਣ ਹੈ। ਫਿਰ ਦੋ ਹਜ਼ਾਰ ਬਾਰਾਂ 'ਚ ਜਦੋਂ ਇਹ ਮੰਤਰੀ ਸੀ, ਤਿੰਨ ਬੀਬੀਆਂ ਨੇ ਵੀ ਇਹਨਾਂ ਦੀ ਕੰਪਨੀ ਦੇ ਵਿੱਚ ਬਹੁਤ ਪੈਸਾ ਇਨਵੈਸਟ ਕੀਤਾ, ਜਿਨ੍ਹਾਂ ਵਿੱਚ ਜਸਬੀਰ ਕੌਰ ਹੈ, ਸੁਰਜੀਤ ਕੌਰ ਹੈ, ਕੁਲਜੀਤ ਕੌਰ ਹੈ, ਉਹਨਾਂ ਦੀ ਵੀ ਤਹਿਕੀਕਾਤ ਹੋਣੀ ਹੈ। ਇਸ ਕਰਕੇ ਵਿਜੀਲੈਂਸ ਨੇ ਹਜੇ ਇਹ ਕਿਹਾ ਵੀ ਸਾਡਾ ਹਜੇ ਕੇਸ ਦੀ ਤਫਤੀਸ਼ ਚੱਲ ਰਹੀ ਹੈ, ਵੀ ਇਹ ਜਦ ਤੱਕ ਗਹਿਰਾਈ 'ਚ ਨਹੀਂ ਹੋ ਜਾਂਦੀ ਸਾਨੂੰ ਇਹਦੇ ਬਾਰੇ ਹਜੇ bikram majithia ਨੂੰ ਜ਼ਮਾਨਤ ਨਾ ਦਿੱਤੀ ਜਾਵੇ। ਇਸ ਕਰਕੇ ਹਜੇ ਉਹਦੀ ਜ਼ਮਾਨਤ ਜਿਹੜੀ ਆ ਉਹ ਰੱਦ ਕੀਤੀ ਗਈ ਹੈ।
ਠੀਕ ਹੈ, ਬਿਲਕੁਲ। ਹੁਣ ਇਹ ਸਿਚੁਏਸ਼ਨਸ ਜਿਹੜੀਆਂ ਨੇ ਉਹ ਬਣਦੀਆਂ ਨਜ਼ਰ ਆ ਰਹੀਆਂ। ਇਹ ਸਵਾਲ ਬਹੁਤ ਵੱਡੇ ਨੇ। ਆਖਿਰ ਇਹ ਤਿੰਨ ਬੀਬੀਆਂ ਕੌਣ ਹੈ, ਬੁੱਧ ਸਿੰਘ ਕੌਣ ਹੈ, ਕੀ ਲਿੰਕ ਹੈ, ਔਰ ਰਣਜੀਤ ਸਿੰਘ ਗਿੱਲ ਦੇ ਉਹ ਜਿਹੜੇ ਬਚੇ ਹੋਏ ਚਾਰ ਕਰੋੜ ਦਾ ਕੀ ਹਿਸਾਬ ਹੈ? ਇਹ ਸਾਰੀਆਂ ਗੱਲਾਂ ਫਿਲਹਾਲ ਵਿਜੀਲੈਂਸ ਦੇ ਸਵਾਲਾਂ ਦੇ ਵਿੱਚ ਫਸੀਆਂ ਹੋਈਆਂ। ਜੋ ਵੀ ਹੋਊਗਾ ਆਉਂਦਾ ਸਮਾਂ ਹੁਣ ਉਹਦੇ ਹਿਸਾਬ ਨਾਲ ਉਸ ਪ੍ਰਤੱਖ ਹੁੰਦਾ ਰਹੂਗਾ, ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਮੇਰੇ ਨਾਲ ਕੈਮਰਾਮੈਨ ਜਸਪ੍ਰੀਤ ਸਿੰਘ ਤੇ ਮੈਂ ਸਾਹਿਬ ਸਿੰਘ ਇਜਾਜ਼ਤ ਚਾਹੁੰਦਾ। ਬਣੇ ਰਹੋ Oneindia Punjabi ਤੇ।